15 ਦਿਨ ਹੋ ਗਏ ਹਨ ਉਹ ਲੋਕ ਆ ਡਾਕਟਰ ਹਨ ਇਹਨਾਂ ਨੂੰ 15 ਦਿਨ ਦੇ ਵਿੱਚ ਹਜੇ ਤੱਕ ਐਮ ਆਰ ਆਈ ਨਹੀਂ ਹੋ ਸਕਿਆ ਤੁਸੀਂ ਤੇ ਮੈਂ ਇੰਸਟਾਕਟ ਤੇ ਹੋਣੋਂ ਤੇ ਫੀਲਡ ਨਹੀਂ ਕਰਾਂਗੇ ਇਹ ਵਿਚਾਰੇ ਜਾਣ ਕੇ ਕਿੱਥੇ ਗਰੀਬ ਲੋਕ 10 ਦਿਨ ਤੋਂ ਹੈਡੈਕ ਹੈਗਾ ਜੇ ਐਮ ਆਰ ਆਈ ਕਰਾਉਣਾ ਤੁਰੰਤ ਕਿਉਂ ਨਹੀਂ ਅੰਦਰ ਹੈਗਾ ਐਮ ਆਰ ਆਈ ਆਪਣੇ ਨਹੀਂ ਹੈ ਐਮ ਆਰ ਆਈ ਕਰਾਉਣਾ ਤੁਸੀਂ ਦੱਸਿਆ ਉਹ ਐਮ ਆਰ ਆਈ ਕਰਾਉਣ ਵਾਸਤੇ ਜੇ ਤੁਸੀਂ ਉਹ ਉਜੋ ਜਿਰਾ ਘੋਟਨਾ ਅਟੈਕ ਹੈਗਾ ਉਹਨੂੰ ਕਾਲ ਕਰੋ ਉਹਦੀ ਐਂਬੂਲੈਂਸ ਆਉਣੀ ਹੈ ਉਹਨੂੰ ਹੈਡ ਲੈ ਜਾਣਾ ਐਮ ਆਰ ਆਈ ਕਰਾ ਕੇ ਵਾਪਸ ਲੈ ਜਾਣਾ ਇੰਨਾ ਹੀ ਕੰਮ ਆ ਇਹਦਾ ਵੀ ਨਾਮ ਰਿਕਾਰਡ ਕਰਕੇ ਫਿਰ ਨਾਮ ਪਤਾ ਹੋ ਆਪਕਾ ਕੀ ਹੈ ਹੈ ਲਿਖੇ ਦਾ ਨਾਮ ਲੇ ਕੋ ਬੈਡ ਨੰਬਰ ਲੇ ਕੰਨ ਜਿਹੜੇ ਡਾਕਟਰ ਦੇ ਅੰਦਰ ਹੈਗਾ ਇਹਦਾ ਡਾਕਟਰ ਦਾ ਨਾਮ ਲੇ ਕਿੰਨੇ ਦਿਨ ਹੋ ਗਏ ਤੁਹਾਨੂੰ ਕਿੰਨੇ ਦਿਨ ਦਾਪਹੀ ਹਫਤੇ ਕੀ ਹੈ ਬੜੀ ਮਿਸ਼ਕਲਤਾ ਕੋਈ ਤਰ੍ਹਾਂ ਪ੍ਰਾਇਰ ਸਾਥੇ ਛੇਕ ਨਹੀਂ ਸਕਦਾ ਬੋਲ ਨਹੀਂ ਸਕਦਾ ਉਹਨਾਂ ਤੇ ਜੇ ਕੰਡੀ ਅੱਛਾ ਜੇਸ ਕੰਡੀਸ਼ਨ ਜੇ ਵੀ ਇਹ ਕਰਦੇ ਤਾਂ ਦਾਖਲ ਨਹੀਂ ਕਰਨਾ ਮਾਲਕ ਆਇਆ ਫੈਕਟਰੀ ਦਾ ਫਿਰ ਦਾਖਲ ਕੀਤਾ ਲਿਖ ਵੀ ਇਹਦਾ ਨਾਮ ਲਿਖ ਤਾਰੀਖ ਤੇ ਉਸਤੇ ਡਾਕਟਰ ਲਿਖ ਉਹਨੂੰ ਆਇਆ ਸੀ ਇਹਦਾ ਪ੍ਰਾਪਤ ਮਾਲਕ ਹੋਇਆ ਹੈ ਐਮ ਆਰ ਆਈ ਇਹ ਕਿਨੇ ਦਾ ਹਮ ਤਾਂ ਚਾਰ ਆਪਾਂ ਨੂੰ ਨਹੀਂ ਭੇਜਿਆ ਇੱਕ ਦਿਨ ਬਾਅਦ ਤੇ ਲਿਆਇਓ ਇਹ ਸੂਪਰ ਅੱਛਾ ਇਹ ਬਾਹਰੋਂ ਕਰਾਇਆ ਤੁਸੀਂ ਆਪਣੇ ਤੌਰ ਤੇ ਹਸਪੀਟਲ ਨਹੀਂ ਭੇਜਿਆ ਜੇ ਸਾਡਾ 12ਵਾਂ ਇਲਾਹਾਸਮਾ ਹੈ ਜੈਨਾ ਫਾਰਮੇ ਬਾਈ ਕੀ ਪ੍ਰੋਬਲਮ ਆਈ ਥੋ ਲੋ ਆ ਕੀ ਹੋਇਆ ਇਹ ਫੈਚਰ ਹੋ ਗਿਆ ਸੀਗਾ ਸਰੋ ਫੈਚਰ ਹੋ ਗਿਆ ਸੀ ਇਹਨਾਂ ਨੇ ਪ੍ਰੇਸ਼ਰ ਨਹੀਂ ਕੀਤਾ ਸੀ ਬਾਹਰੋਂ ਪਾਵਾ ਜੋ ਕਰਵਾਇਆ ਉਹ ਜਿਹੜੇ ਲੋਗ ਬਾਵਾ ਕਿੰਨੇ ਪੈਸੇ ਲੱਗੇ 30 35000 ਇਹਨਾਂ ਨੇ ਜਵਾਬ ਦਿੱਤਾ ਵੀ ਅਸੀਂ ਨਹੀਂ ਹਜੇ ਕਰਨਾ ਤਕਲੀਫ ਸੀ ਜੀ ਜਦੋਂ ਕੱਲੇ ਕਹਿੰਦੇ ਨੇ ਇੱਧਰ ਦੇ ਰਿਵਰਸ ਤੋਂ ਪਾਕਪਾ ਜੀ ਕਦੇ ਆਏ ਆ 15 ਬੰਦਰਾਂ ਦੇ ਵਿੱਚ ਸੱਦੇ ਪੈ ਗਏ ਕਿ ਪੀਐਸਆਈ ਹੋਲਡਰ ਆਪਣੇ ਕੋਲ ਟਾਈਮ ਹੈ ਨਹੀਂ ਉਹ ਪ੍ਰਾਈਵੇਟ ਜਾ ਕੇ ਛੇੜ ਲਹਾਵੇ ਅੱਛਾ ਦੇਨ ਪਹਿਲਾਂ ਜਵਾਬ ਦੇ ਕੇ ਪਾਵਰ ਗ੍ਰੇਨ ਭੇਜਿਆ ਹੋਰ ਥੱਲੇ ਨਹੀਂ ਜੀ ਡਾਕਟਰ ਦਾ ਆ ਬੇਟਾ ਤੂੰ ਮੇਰੇ ਨਾਲ ਆ ਜਿਹੜਾ ਜਵਾਬ ਮੈਂ ਜਾਣਦਾ ਨਹੀਂ ਡਾਕਟਰ ਹੈਗਾ ਦਿੰਦੇ ਆਪਣੇ ਕੀਦੋਂ ਕੋਈ ਨਹੀਂ ਮੈਂ ਨਸ ਨੂੰ ਕੁੱਟਦਾ ਹਾਂ ਦਿੰਦੇ ਅੱਜ ਅੱਜ ਬਰਗੰਦੀ ਬੋਲਣਾ ਹੈ ਬਹਿ ਬਾਤ ਕਿਉਂ ਕੀ ਆ ਬਾਤ ਕੀ ਆ ਬੰਦੀ ਹੈ ਆਪ ਆਰਾਮ ਕਰੋ ਆ ਫੋਨ ਵੀ ਆ ਤੇ ਮੇਰੇ ਪਾਸ ਹੈ ਹੀ ਆਰਾਮ ਮੇਰੇ ਪਾਸ ਦੂਸਰੀ ਚੀਜ਼ ਹੀ ਨਹੀਂ ਆਰਾਮ ਹੀ ਆਰਾਮ ਹੈ ਚਾਹਤ ਕਰੋ मैं चाहता हूं कि आप पेशेंट को परेशान कर रहे हो कम से कम ग्राउंड पे जाके मेडिकल स्टूडेंट हो आप नहीं देख सकते तो हैं दे। सर आपके पास आएगा कैसे आपका तो एम्पायर है आप उसको बोल रहे की ये क्या कर रहा है आपसे है लोगों का आप आराम से बात करो आप आराम से बात करो आप बोलते हो कि इस दफ्तर में नहीं बनेगा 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 क्या बनेगा? ये आपके पार्ट का दफ्तर नहीं है लोगों का दफ्तर है आप तमीज से बात करोगे हाँ मैं तमीज से बात कर रहा हूँ आपसे नहीं आया मैं जाके देखो पेशेंट का हाल क्या है मरीज़। शहर के सभी एमएलए बाहर धरने पे बैठेंगे रो रहे हैं लोग ई एस आई के नाम पे क्या रो रहे हैं मैं पेशेंट से मिलके आया तो सभी की कंप्लेंट है आप बोलते हो कि हमारे पास कंप्लेंट नहीं आप के पास आप के है आपके पास पेशेंट आए आपके डॉक्टर क्या करते हैं अठारह नंबर बेड पे रवि कुमार है जी उसकी बाहर से उसने खुद करवाई है इसकी की है, लेकिन इसको एम आर आई के लिए भेजा नहीं गया दस दिन के ज्यादा समय से बेड पे है आप और मैं उस बेड पे हूँ ना दस दिन से तो आप और मेरे पे क्या बिकेगी कुंडे में बुला करके ਮੇਰੇ ਬਾਪ ਨੇ ਲੱਦਾ ਪਲੇਟੋ ਬੁਲਾ ਗਏ ਇਹਨਾਂ ਨੇ ਜਵਾਬ ਦਿੱਤਾ ਵੀ ਬਾਵਾ ਦੇ ਲਈ 38000 ਰੁਪਏ ਦੇ ਕੇ ਉਹਨੂੰ ਵੀ ਬੁਲਾ

میں کا بھی ڈھونڈو ائیں گے اپ کے پاس مجھے نہیں پتہ اپ کے پاس اس شہر کے سارے ایم ایل اےز ائیں گے پوچھیں گے اپ ریسٹ ہو جائیں وزیر মুখ্যমন্ত্রী جی بھی ا جائیں کوئی मुख्यमंत्री जी وکٹر گئے تھے پروگرام کو بتا رہے ہیں تاریخ دینی ہے ہم جیڑی تاریخ میں وزیر جی کدا جی کتنے دن تری ایتھے رہے کتنے دن ایتھے رہنے کے بعد راج نہیں ہوا تو پرائیویٹ تے گیا یہ यही गल तो है मैं विधानसभा मुख्यमंत्री है तो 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 हैं जिनके पास पैसे भी ऐसी जो बंदा आपके हॉस्पिटल में दाखिल हो वो तो नीडी है दयानंद डीएमसी सीएमसी मैं वहाँ पे भी जाता हूँ चैरिटेबल ट्रस्ट के भट्टे लगा रखे हैं उन्होंने मैं पकड़ता हूँ वहाँ पे ठगी जाके मेरा उनसे कोई झगड़ा नहीं है निजी हम भारतीय लोग डॉक्टर को देवता मानते हैं हम उसी रूप में सुनो मेरी बात आप देवता स्वरूप में हो देखो ये लोग आप मेरे पास कंप्लेंट लेके आते हैं मैं एक हफ्ते से यहाँ भर्ती हूँ अच्छा अच्छा बार बार मैं कह रहा हूँ कि सर ये मेरा इमरजेंसी दवा है कौन सी दवाई नाम दवाई वो डॉक्टर भर्ती हो ਤੇ ਮੇਰੇ ਵੀ ਉਹ ਮੁੰਡਾ ਬੈਂਸ ਵੀ ਬੋਲਦਾ ਬੈਂਸ ਨਹੀਂ ਮੁੰਡਾ ਪੇਸ਼ੈਂਟ ਬੋਲਦਾ ਮੈਂ ਜਦੋਂ ਪੇਸ਼ੈਂਟ ਅਗਰੀ ਹੋਤਾ ਹੈ ਨਾ ਤੋਂ ਤਾਂ ਮੈਂ ਆਪ ਗੱਲ ਕਰਦਾ ਉਹ ਇਹ ਪੱਕੀ ਮੰਗਦਾ ਵੀ ਇਹ ਗਲਤ ਹੈ ਇਹ